ਫਗਵਾੜਾ ਦੇ ਪਲਾਹੀ ਰੋਡ ਤੇ ਸਥਿਤ ਨਿਊ ਵਿਸ਼ਵਕਰਮਾ ਨਗਰ ਵਿਖੇ ਇੱਕ ਘਰ 'ਚ ਸ਼ੋਰਟ ਸਰਕਟ ਹੋਣ ਨਾਲ ਲੱਗੀ ਭਿਆਨਕ ਅੱਗ। ਅੱਗ ਲੱਗਣ ਕਾਰਨ ਘਰ ਦਾ ਸਾਰਾ ਸਮਾਨ ਸੜ ਕੇ ਹੋਇਆ ਸਵਾਹ। ਅੱਗ ਦੀ ਚਪੇਟ 'ਚ ਘਰ ਅੰਦਰ ਖੜੀ ਗੱਡੀ ਤੇ ਮੋਟਰਸਾਈਕਲ ਵੀ ਆਏ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਹਾਂਜੀ ਭਾਈ, ਕੀ ਨਾਮ ਆਪਣਾ?
ਸਤਵਿੰਦਰ ਸਿੰਘ ਜੀ।
ਹਾਂਜੀ, ਕਿੱਥੋਂ ਰਹਿੰਦੇ ਜੀ ਆਪਾਂ?
ਪਲਾਹੀ ਰੋਡ, ਨਿਊ ਵਿਸ਼ਵਕਰਮਾ ਨਗਰ ਜੀ।
ਹਾਂ ਸਰ, ਕੀ ਇੱਕ ਦੇਰ ਰਾਤ ਜਿਹੜਾ ਹਾਦਸਾ ਹੋਇਆ, ਕੀ ਮਾਮਲਾ ਕੀ ਹੈ ਸਾਰਾ?
ਸਪਾਰਕ ਪਈ ਜੀ ਗੱਡੀ 'ਚ ਤੇ ਉਹਨੂੰ ਅੱਗ ਪੈ ਗਈ ਜੀ। ਅੱਗ ਪੈਣ ਨਾਲ ਸਾਰਾ ਘਰ ਲੂਹ ਹੋ ਗਿਆ ਜੀ, ਮੋਟਰਸਾਈਕਲ ਲੂਹ ਹੋ ਗਿਆ, ਵਾਸ਼ਿੰਗ ਮਸ਼ੀਨ, ਇਨਵਰਟਰ ਸਭ ਕੁਛ ਲੂਹ ਹੋ ਗਿਆ ਜੀ।
ਅੱਗ ਲੱਗਣ ਦਾ ਕਾਰਨ ਕੁਝ ਸਾਹਮਣੇ ਆਇਆ ਹੋਵੇ?
ਨਹੀਂ ਜੀ, ਤਾਰ ਹੀ ਕਹਿੰਦੇ ਸਪਾਰਕ ਹੋਈ ਜੀ।
ਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਸਰ?
ਤੇ ਘਰ ਦੇ ਘਰੇ ਸੀਗੇ ਜੀ, ਇਹਨਾਂ ਨੇ ਫੋਨ ਕੀਤਾ ਤਾਂ ਆਏ ਅਸੀਂ।
ਤੁਸੀਂ
ਕੰਮ ਤੇ ਗਏ ਸੀਗੇ ਮੈਂ। ਹਾਂਜੀ।
ਤੇ ਕੋਈ ਫਾਇਰ ਬ੍ਰਿਗੇਡ ਵਗੈਰਾ ਨੂੰ?
ਕੀਤਾ ਜੀ ਫੋਨ, ਬਹੁਤ ਲੇਟ ਆਏ ਜੀ ਉਹ।
ਲੇਟ ਆਏ?
ਹਾਂਜੀ।
ਤੇ ਅੱਗ ਲੱਗ ਚੁੱਕੀ ਸੀ?
ਅੱਗ ਲੱਗ ਚੁੱਕੀ ਸੀ, ਸਾਰਾ ਕੁਛ ਹੋ ਚੁੱਕਾ ਸੀਗਾ।
ਤੇ ਕੋਈ ਕੈਮਰਿਆਂ ਦੇ ਵਿੱਚ ਆਇਆ ਹੋਵੇ ਬੰਦਾ ਜਾਂ ਕੋਈ?
ਕੈਮਰੇ ਵੀ ਲੂਹ ਹੋ ਗਏ ਜੀ, ਸਾਰਾ ਕੁਛ ਲੂਹ ਹੋ ਗਏ ਕੈਮਰੇ ਵੀ ਸਾਰੇ।
ਸਾਰੇ ਕੈਮਰੇ ਲੂਹ ਹੋ ਗਏ?
ਹਾਂਜੀ।
ਹਾਂਜੀ, ਆਪਣਾ?
ਰਜਨੀ ਸੈਣੀ।
ਹਾਂਜੀ, ਕਿੱਥੇ ਰਹਿੰਦੇ ਜੀ?
ਪਲਾਹੀ ਰੋਡ।
ਹਾਂਜੀ, ਕੀ ਮਾਮਲਾ ਕੀ ਸੀ ਜਿਹੜਾ ਦੇਰ ਰਾਤ ਅੱਗ ਲੱਗਣ ਲੱਗੀ?
ਪਤਾ ਨਹੀਂ, ਬੇਟੀ ਪੜ੍ਹ ਰਹੀ ਸੀ ਸਟੱਡੀ ਤੇ, ਜਿੱਦਾਂ ਸਟੱਡੀ ਕਰ ਰਹੀ ਸੀ, ਆਨਲਾਈਨ ਕਲਾਸ ਚੱਲਦੀ ਸੀਗੀ ਤੇ ਇਹ ਮੈਨੂੰ ਫੋਨ ਦੇਣ ਆਈ, ਕਹਿੰਦੀ ਬੈਟਰੀ ਡਾਊਨ ਹੋਈ ਮੰਮਾ। ਮੈਂ ਕਿਹਾ ਦੂਸਰਾ ਲੈ ਜਾ। ਮੈਂ ਇੱਕਦਮ ਉੱਠੀ, ਸਮੈਲ ਆ ਰਹੀ ਸੀ ਸੜਨ ਦੀ। ਮੈਂ ਲਾਈਟਾਂ ਲੂਟਾਂ ਸਭ ਕੁਝ ਕੈਮਰੇ ਬੰਦ ਕਰ ਦਿੱਤੇ। ਜਦੋਂ ਮੈਂ ਬਾਹਰ ਆਈ ਤਾਂ ਗੱਡੀ ਨੂੰ ਅੱਗ ਲੱਗੀ ਸੀ।
ਤੇ ਅੱਗ ਲੱਗਣ ਦਾ ਕਾਰਨ ਕੋਈ ਸਾਹਮਣੇ ਆਇਆ?
ਜਿੱਦਾਂ ਇਧਰੋਂ ਸ਼ੀਟ ਨਿਕਲ ਕੇ ਬਾਹਰ ਡਿੱਗੀ ਹੋ ਸੀਗੀ, ਪਤਾ ਨਹੀਂ ਕੀ ਸਪਾਰਕਲ ਕੀਤੀ ਬਿਜਲੀ।
ਤੇ ਗੱਡੀ ਵਗੈਰਾ ਨਵੀਂ ਸੀ ਜਾਂ ਕਿੱਦਾਂ?
ਸੈਕਿੰਡ ਹੈਂਡ ਸੀਗੀ।
ਹੈਂ?
Second hand.
ਕਿੰਨੇ ਦਿਨ ਹੋ ਗਏ ਲਿੱਤੀ ਨੂੰ?
ਹਫਤਾ ਹੀ ਹੋਇਆ ਸੀ।
ਇੱਕ ਹਫ਼ਤਾ ਹੋਇਆ। ਕਿਹੜੀ ਹੈ ਗੱਡੀ?
ਸ਼ਿਫਟ।
ਸਵਿਫਟ ਗੱਡੀ। ਇਹਦਾ ਮਾਡਲ ਕੁਝ ਪਤਾ?
11 ਸੀਗਾ ਜੀ।
ਹੈਂ? ਤੇ ਮੋਟਰਸਾਈਕਲ?
ਮੋਟਰਸਾਈਕਲ ਵੀ ਸੜ ਗਿਆ, ਏਸੀ ਵੀ ਸੜ ਗਿਆ। ਸਪਲੈਂਡਰ।
ਸਪਲੈਂਡਰ। ਤੇ ਇਹ ਵੀ ਨਵਾਂ ਹੀ ਸੀਗਾ?
14 ਮਾਡਲ ਸੀਗਾ।
ਤੇ ਅੱਗ ਲੱਗਣ ਦਾ ਸ਼ਾਰਟ ਸਰਕਟ ਹੀ ਹੋਇਆ ਜੀ?
ਹਾਂਜੀ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸੀਗੀਆਂ ਭਾਈ?
ਹਾਂਜੀ, ਗੱਡੀ ਟਾਈਮ ਬਹੁਤ ਲੱਗਾ ਉਹਨਾਂ ਨੂੰ ਆਉਣ ਨੂੰ।
ਕਿੰਨੇ ਕੁ ਵਜੇ ਇਹ ਹਾਦਸਾ ਹੋਇਆ ਭਾਜੀ?
1:45 ਦਾ ਟਾਈਮ ਸੀ।
ਹੈਂ?
1:45 ਦਾ।
1:45 ਦਾ। ਕੀ ਮੰਗ ਰੱਖਦੇ ਆਪਾਂ ਸਰਕਾਰ ਮੂਹਰੇ?
ਸਾਡੀ ਮਦਦ ਕੀਤੀ ਜਾਵੇ ਜਿੰਨਾ ਕੁਛ ਹੋ ਸਕੇ।
ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ ਇਹਨਾਂ ਦਾ, ਘੱਟੋ ਘੱਟ 6-7 ਲੱਖ ਦਾ ਨੁਕਸਾਨ ਹੋ ਗਿਆ।
ਨਾ ਜੀ ਆਪਣਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਮਤਲਬ ਸਿੰਘ, ਕਿੱਥੋਂ ਰਹਿੰਦੇ ਆਪਾਂ?
ਨਿਊ ਵਿਸ਼ਵਕਰਮਾ ਨਗਰ, ਪਲਾਈ ਰੋਡ, ਗਲੀ ਨੰਬਰ 4।
ਤੇ ਕੀ ਮਾਮਲਾ ਕੀ ਇੱਕ ਜਿਹੜਾ ਦੇਰ ਰਾਤ ਅੱਗ ਲੱਗਣ ਦੀ?
ਮਾਮਲਾ ਇਹ ਹੈ ਜੀ, ਗੱਡੀ ਸਪਾਰਕ ਹੋ ਗਈ। ਗੱਡੀ ਸਪਾਰਕ ਹੋਣ ਨਾਲ ਮੋਟਰਸਾਈਕਲ ਨੂੰ ਵੀ ਅੱਗ ਲੱਗ ਗਈ, ਵਾਸ਼ਿੰਗ ਮਸ਼ੀਨ ਵੀ ਸੜ ਗਈ, ਕਾਫੀ ਨੁਕਸਾਨ ਹੋ ਗਿਆ ਜੀ।
ਗੱਡੀ ਅੰਦਰ ਖੜੀ ਸੀ?
ਗੱਡੀ ਅੰਦਰ ਖੜੀ ਸੀਗੀ ਜੀ।
ਤੇ ਮੋਟਰ ਵਗੈਰਾ ਕੁਛ ਪਤਾ ਗੱਡੀ ਦਾ?
ਮਾਡਲ ਹੈਗਾ 2011 ਮਾਡਲ ਜੀ।
ਅੱਛਾ ਜੀ।
ਹਾਂਜੀ।
ਤੇ ਅੱਗ ਲੱਗਣ ਦਾ ਕਾਰਨ ਕੀ ਹੈ ਮਤਲਬ?
ਅੱਗ ਲੱਗਣ ਦਾ ਕਾਰਨ ਇਹੀ ਹੋ ਸਕਦਾ ਜੀ, ਜਿੱਦਾਂ ਬੈਟਰੀ ਫਟ ਗਈ ਜਾਂ ਕੁਛ ਗੱਡੀ 'ਚ, ਇੱਦਾਂ ਹੀ ਕਹਿ ਸਕਦੇ ਹਾਂ ਜੀ। ਬਾਕੀ ਪਤਾ ਨਹੀਂ, ਪ੍ਰੋਪਰ ਨਹੀਂ ਪਤਾ ਕਿਹਦੇ ਨਾਲ ਹੋਈ ਹੈ ਜੀ।
ਮੋਟਰਸਾਈਕਲ ਵੀ ਸੀ?
ਮੋਟਰਸਾਈਕਲ ਨੂੰ ਫਿਰ ਗੱਡੀ ਨੂੰ ਅੱਗ ਲੱਗੀ, ਨਾਲ ਮੋਟਰਸਾਈਕਲ ਨੂੰ ਵੀ ਲੱਗ ਗਈ।
ਤੇ ਸਰ, ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਦਾ?
ਇਹਨਾਂ ਦਾ ਲਗਭਗ 6-7 ਲੱਖ ਦਾ ਨੁਕਸਾਨ ਹੋ ਗਿਆ ਜੀ।
ਤੇ ਫਾਇਰ ਬ੍ਰਿਗੇਡ ਦੀ ਗੱਡੀ ਆਈ ਦੁਬਾਰਾ?
ਹਾਂਜੀ, ਆ ਗਈ ਸੀ, ਗੱਡੀ ਆ ਗਈ ਸੀ।
ਤੇ ਕਿੰਨੇ ਕੁ ਵਜੇ ਇਹ ਹਾਦਸਾ ਹੋਇਆ?
ਇਹ ਦੁਪਹਿਰੇ 1:30 ਵਜੇ ਦੀ ਗੱਲ ਹੋਈ, ਜਿੱਦਾਂ ਦੁਪਹਿਰੇ 1:30 ਵਜੇ ਦਾ ਹਾਦਸਾ। ਉਸ ਤੋਂ ਬਾਅਦ ਫਿਰ ਫੋਨ ਕੀਤਾ ਉਹਨਾਂ ਨੂੰ ਗੱਡੀ ਵਾਲੇ ਨੂੰ, ਉਹ ਆ ਗਿਆ ਸੀਗਾ ਜੀ। ਥੋੜ੍ਹਾ ਟਾਈਮ ਲੱਗ ਗਿਆ ਉਹਨਾਂ ਨੂੰ ਜ਼ਿਆਦਾ ਫਿਰ ਆਉਣ 'ਚ, ਅਤੇ ਜਾਤੇ ਦਾ ਸਭ ਕੁਛ ਲੂਹ ਹੋ ਗਿਆ ਸੀਗਾ ਜੀ।